ਸਤਿ ਸ਼੍ਰੀ ਅਕਾਲ ਜੀ। ਲਗਾਤਾਰ ਤੁਹਾਨੂੰ ਖਨੌਰੀ ਮੋਰਚੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਹਰ ਇੱਕ ਹਲਚਲ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਸੰਘਰਸ਼ ਜਿਹੜਾ ਲਗਾਤਾਰ ਮਜ਼ਬੂਤ ਹੁੰਦਾ ਜਾ ਰਿਹਾ। ਔਰ ਅੱਜ ਸਰਦਾਰ ਜਗਜੀਤ ਸਿੰਘ Dallewal ਹੋਰਾਂ ਦਾ ਮਰਨ ਵਰਤ 27ਵੇਂ ਦਿਨ ਦੇ ਵਿੱਚ ਪਹੁੰਚਿਆ ਹੋਇਆ ਔਰ ਅੱਜ ਉਹਨਾਂ ਦੀ ਤਰਫੋਂ ਇੱਕ ਸੰਦੇਸ਼ ਵੀ ਆਇਆ ਆਪਣੇ ਕਿਸਾਨ ਆਗੂਆਂ ਨੂੰ। ਉਸ ਸਪਸ਼ਟ ਲਫ਼ਜ਼ਾਂ ਦੇ ਵਿੱਚ ਇੱਕ ਖਦਸ਼ਾ ਜਤਾਉਂਦੇ ਹੋਏ ਨਜ਼ਰ ਆਏ ਨੇ। ਕਾਕਾ ਸਿੰਘ ਕੋਟੜਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅੱਜ ਖੁਦ 27ਵੇਂ ਦਿਨ ਜਗਜੀਤ ਸਿੰਘ Dallewal ਹੋਰੀ ਖੁਦ ਇੱਕ ਖਦਸ਼ਾ ਜਤਾਉਂਦੇ ਹੋਏ ਨਜ਼ਰ ਆਏ ਨੇ। ਕੀ ਸੁਨੇਹਾ ਲਾਇਆ ਜੀ ਉਹਨਾਂ ਨੇ ਆਪਣੇ ਆਗੂਆਂ ਦੇ ਨਾਂ, ਆਪਣੇ ਕਿਸਾਨਾਂ ਦੇ ਨਾਂ?
ਦੇਖੋ, ਜਿਹੜਾ Dallewal ਸਾਹਿਬ ਦਾ ਅੱਜ ਤੁਸੀਂ ਜ਼ਿਕਰ ਵੀ ਕੀਤਾ ਤੇ 27ਵਾਂ ਦਿਨ ਆ।
ਜੀ।
27 ਦਿਨ ਲਗਾਤਾਰ ਜਿਹੜੀ ਸਿਹਤ 'ਚ ਗਿਰਾਵਟ ਆਉਣੀ ਉਹ ਤਾਂ ਸੁਭਾਵਿਕ ਹੈ ਵੀ ਆਉਣੀ ਆ, ਪਰ ਉਹਨਾਂ ਦੇ ਹੌਸਲੇ ਚੜ੍ਹਦੀ ਕਲਾ ਹੈ।
ਜੀ।
ਜਿੱਥੋਂ ਵੀ ਕਿਤੋਂ ਕੋਈ ਨਰਮ ਗੱਲ ਆਉਂਦੀ ਆ ਜਾਂ ਉਹਨਾਂ ਦੀ ਕੋਈ ਸੁਣਵਾਈ, ਜਿਹੜੇ ਵਲੰਟੀਅਰ ਲਾਏ ਆ ਉਹਨੂੰ ਪਤਾ ਲੱਗਦਾ ਹੈ, ਫੌਰੀ ਸਾਡੇ ਨਾਲ ਤਾਲਮੇਲ ਕਰਦੇ ਨੇ। ਉਹਨੂੰ ਲੱਗਿਆ ਕਿਤੇ ਗੁੰਜਾਇਸ਼ ਵੀ ਸਿਕਿਉਰਿਟੀ ਮਾੜੀ ਜੀ ਕਿਤੇ ਹਰਿਆਣਾ ਦੇ ਵਿੱਚ ਫੋਰਸ ਦੀਆਂ ਖਬਰਾਂ ਮਿਲੀਆਂ ਜਾਂ ਇੱਧਰੋਂ punjab ਵਾਲੇ ਪਾਸਿਓਂ ਮਿਲੀਆਂ ਜਾਂ ਇਹਨਾਂ ਨੇ ਟੈਂਪਰੇਰੀ ਇੱਧਰ ਕੋਈ ਨਹਿਰ ਦੇ ਪੁਲ ਤੇ ਮਾੜੀ ਮੋਟੀ ਫੋਰਸ ਵਧਾਈ ਆ, ਤਾਂ ਜਦੋਂ ਉਹਨਾਂ ਨੂੰ ਲੱਗਿਆ ਵੀ ਯਾਰ ਤੂੰ ਕਿਤੇ ਆਪਣੇ ਵੱਲੋਂ ਸਾਨੂੰ ਅਪੀਲ ਕੀਤੀ ਵੀ ਮੈਨੂੰ ਕਿਤੇ ਯਾਰ ਤੁਸੀਂ ਪੁਲਿਸ ਦੇ ਹਵਾਲੇ ਨਾ ਕਰਵਾ ਦਿਓ, ਚੁਕਵਾ ਨਾ ਦਿਓ। ਉਹਦਾ ਕਹਿਣ ਦਾ ਮਤਲਬ ਸਾਡੀ ਸਿਆਸੀ ਮੌਤ ਨਾ ਕਰਵਾ ਦਿਓ। ਸਿਆਸੀ ਮੌਤ ਦਾ ਮਤਲਬ ਜਿਹੜੀ ਹੁਣ ਲੋਕਾਂ ਦੀ ਲੜਾਈ ਲੜ ਰਿਹਾ, ਜਨਤਕ ਲੋਕਾਂ ਦੇ ਇਕੱਠ ਦੇ ਸਹਾਰੇ। ਮਰਨ ਵਰਤ ਬਹੁਤ ਵਾਰੀ ਕੀਤੇ ਆ ਲੋਕਾਂ ਨੇ, ਪਰ ਸਰਕਾਰ ਆਪਦਾ ਜ਼ੋਰ ਪਾ ਕੇ ਉਹਨੂੰ ਚੱਕ ਕੇ ਲੈ ਜਾਂਦੀ। ਹੁਣ ਇਹਦੀ ਜਿਹੜੀ ਫੌਜ ਹੈ Dallewal ਸਾਹਿਬ ਦੀ ਬਹੁਤ ਤਿਆਰ ਕੀਤੀ, ਉਹਦੇ ਵਿੱਚੋਂ ਇਹ ਸਾਨੂੰ ਇਹ ਕਹਿਣਾ ਕਿ ਜਦੋਂ ਸਰਕਾਰ ਚੱਕ ਕੇ ਲੈ ਜਾਂਦੀ, ਆਪਾਂ ਬੜੀਆਂ ਮੂਵਮੈਂਟਾਂ ਫੇਲ ਹੁੰਦੀਆਂ ਦੇਖੀਆਂ ਨੇ। ਸਿਖਰਾਂ ਤੇ ਜਾ ਕੇ ਫਿਰ ਉਹਨਾਂ ਕੋਲ ਇਹੀ ਹੁੰਦਾ, ਹਸਪੀਟਲ ਲੈ ਜਾਣਾ, ਉਹਨਾਂ ਦੇ ਲੱਤਾਂ ਬਾਂਹ ਬੰਨ੍ਹ ਕੇ ਗਲੂਕੋਜ਼ ਲਾ ਦੇਣਾ, ਉਹਨਾਂ ਨੂੰ ਕਿਸੇ ਹਾਲਤ ਤੱਕ 2 ਮਹੀਨੇ 4 ਮਹੀਨੇ ਸਹਿਮਤੀ ਕਰਵਾ ਕੇ ਬਾਹਰ ਛੱਡ ਦੇਣਾ। ਤਾਂ ਇਹ ਸਾਨੂੰ ਉਹਨੇ ਕਹਿਣਾ ਵੀ ਤੁਸੀਂ ਸਖਤੀ ਰੱਖੋ, ਉਹਦੇ ਵਿੱਚੋਂ ਤੁਹਾਨੂੰ ਦੇਖੋਗੇ ਹੱਥ ਨੇ ਪਹਿਰੇ ਹੋਰ ਸਖਤੀ, ਭਾਵੇਂ ਕੁਛ ਵੀ ਕਰਨਾ ਪਵੇ ਨੌਜਵਾਨਾਂ ਨੂੰ। ਸਾਡੀਆਂ ਰਾਤ ਨੂੰ ਮਾਵਾਂ ਭੈਣਾਂ ਵੀ ਨਾਕਿਆਂ ਤੇ ਹੁੰਦੀਆਂ, ਪੂਰੀ ਫੋਰਸ ਆ ਜਿਹੜੀ ਅਸੀਂ ਵਧਾਈ ਹੋਈ ਹੈ। ਪਰ ਇੰਨੇ ਜਿੰਨਾ ਉਹਨਾਂ ਨੂੰ ਵਿਸ਼ਵਾਸ ਲੋਕਾਂ ਨੂੰ ਆ ਗਿਆ, ਜਿੰਨੀ ਹਮਦਰਦੀ ਆਈ ਹੈ, ਤਾਂ ਉਹ ਅੱਜ ਸਮੇਤ ਪੰਚਾਇਤਾਂ ਤੇ ਪਰਿਵਾਰ ਜਿਹੜੇ ਮਾੜੇ ਮੋਟੇ ਕੋਈ ਪ੍ਰਾਈਵੇਟ ਕੰਮ ਕਰਦਾ ਜਾਂ ਸਰਕਾਰੀ ਕਰਦਾ, ਅੱਜ ਉਹਨਾਂ ਨੂੰ ਛੁੱਟੀ ਦੇਣੀ, ਸਾਰਿਆਂ ਦੀ ਇੱਛਾ ਹੈ ਮਨ ਦੀ ਕਿ Dallewal ਸਾਹਿਬ ਦੇ ਦਰਸ਼ਨ ਕੀਤੇ ਜਾਣ।
ਬਿਲਕੁਲ।
ਤਾਂ ਉਹਦੇ ਵਿੱਚੋਂ ਮੈਨੂੰ ਇਹ ਲੱਗਦਾ ਕਿ ਪ੍ਰਮਾਤਮਾ ਉਹਨਾਂ ਦੀ ਬਾਂਹ ਫੜੂਗਾ, ਉਹਨਾਂ ਦੀ ਜਿਹੜੀ ਲੋਕਾਂ ਦਾ ਇੰਨਾ ਪਿਆਰ ਮਿਲਣਾ, ਹਮਦਰਦੀ ਜਤਾਉਣੀ, ਅੱਜ ਤੱਕ ਇਕੱਲਾ punjab ਨਹੀਂ, ਹਰਿਆਣੇ ਦੇ ਵਿੱਚ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਸਾਰੇ ਲੋਕ ਇਸ ਮੋਰਚੇ ਨਾਲ ਜੁੜ ਰਹੇ ਨੇ। ਤਾਂ ਮੈਂ ਤਾਂ ਹੁਣ ਸਰਕਾਰ ਨੂੰ ਅਪੀਲ ਹੀ ਕਰੂੰਗਾ, ਹੁਣ ਬਾਹਲਾ ਪਰਖਣ ਦੀ ਲੋੜ ਨਹੀਂ, ਕਮੇਟੀ ਬਣ ਗਈ ਹੈ ਸਾਡੀ ਨਹੀਂ ਉਹ ਕਮੇਟੀ।
ਜੀ,
ਚਲੋ ਕਿਸਾਨਾਂ ਦੀ ਤੁਸੀਂ ਗੱਲ ਨਾ ਮਿਹਣੇ ਰੱਖੋ, ਪਾਰਲੀਮੈਂਟ ਦੀ ਕਮੇਟੀ ਬਣਨੀ, ਉਹਦੇ ਵਿੱਚ ਬੀਜੇਪੀ ਦੇ ਵੀ ਐਮਪੀ ਹੈ, ਕਾਂਗਰਸ ਦੇ ਵੀ ਐਮਪੀ ਹੈ, ਖੇਤਰੀ ਪਾਰਟੀਆਂ ਦੇ ਵੀ ਐਮਪੀ।
ਉਹਨਾਂ ਦੀ ਰਿਪੋਰਟ ਗਈ ਹੈ ਪ੍ਰਧਾਨ ਮੰਤਰੀ ਨੂੰ। ਮੈਨੂੰ ਲੱਗਦਾ ਖੁੱਲ੍ਹ ਦਿਲ ਦਿਖਾ ਕੇ ਇਹ ਰਿਪੋਰਟ ਨੂੰ ਪ੍ਰਵਾਨ ਕਰਕੇ ਐਲਾਨ ਕਰ ਦੇਣਾ ਚਾਹੀਦਾ ਕਿ ਜਿਹੜੀਆਂ ਇਸ ਮੰਗਾਂ ਦੇ ਵਿੱਚ ਪਾਈਆਂ, ਉਹਦਾ ਨੋਟੀਫਿਕੇਸ਼ਨ ਜਾਰੀ ਕਰਕੇ ਤਾਂ ਫੌਰੀ ਜਿਹੜੇ ਕਿਸਾਨਾਂ ਨਾਲ ਸੰਬੰਧਿਤ, ਉਹ ਦੇਸ਼ ਦੇ ਕਿਸਾਨ ਹੈ, ਸਾਡੀ ਰਾਜਧਾਨੀ ਹੈ, ਠੀਕ ਹੈ, ਸਾਨੂੰ ਰਾਜਧਾਨੀ ਤੋਂ ਦੂਰ ਰੱਖਿਆ ਹੋਇਆ, ਗੱਲ ਤਾਂ ਇੱਥੇ ਬੈਠ ਕੇ ਵੀ ਹੋ ਸਕਦੀ ਹੈ, ਉੱਥੇ ਬੈਠ ਸਕਦੀ ਹੈ। ਜਿਵੇਂ ਤੁਸੀਂ ਤਿੰਨੇ ਕਾਨੂੰਨ ਆਪ ਇੱਕ ਬੋਲ ਕੇ ਰੱਦ ਕਰਵਾਇਆ, ਕੋਈ ਮੀਟਿੰਗ ਦੀ ਲੋੜ ਨਹੀਂ। ਅੱਜ ਵੀ ਉਹ ਜਿਹੜੀ MSP guarantee ਕਾਨੂੰਨ ਦੀ ਰਿਪੋਰਟ ਆ ਗਈ ਹੈ, ਉਹ ਤੇ ਵਿਚਾਰ ਕੇ ਪੜ੍ਹ ਕੇ ਐਲਾਨ ਕਰ ਦੇਣਾ ਚਾਹੀਦਾ। ਤਾਂ ਜਿਹੜੀਆਂ ਸਾਡੀਆਂ 12 ਮੰਗਾਂ ਦੇ ਵਿੱਚ ਜਿਹਦੇ ਉਹਦੇ ਰਿਪੋਰਟ ਦੇ ਵਿੱਚ ਕਰਜ਼ੇ ਦਾ ਜ਼ਿਕਰ ਕੀਤਾ, ਬੀਮਾ ਦੀ ਸਕੀਮ ਦਾ ਵੀ ਕੀਤਾ, ਜਿਹੜਾ ਕਿਸਾਨਾਂ ਨੂੰ ਪੈਸੇ ਦੇਣੇ 6000 ਦੇ ਡਬਲ ਨਹੀਂ ਕਰਨਾ, ਉਹ ਉਹਨਾਂ ਦੀ ਚਲੋ ਹੈਗੀ ਆ, ਪਰ ਜਿਹੜੀ ਸਾਡੇ ਨਾਲ ਸੰਬੰਧਿਤ ਹੈ ਕਿਸਾਨਾਂ ਨਾਲ, ਉਹ ਫੌਰੀ ਮੰਗਾਂ ਪ੍ਰਧਾਨ ਮੰਤਰੀ ਨੂੰ ਖੁੱਲ੍ਹ ਦਿਲ ਦਿਖਾ ਕੇ ਮੰਨ ਲੈਣੀਆਂ ਚਾਹੀਦੀਆਂ।
ਬਿਲਕੁਲ ਮੰਨ ਲੈਣ ਚ। ਲੇਕਿਨ ਕੋਟੜਾ ਸਾਹਿਬ, ਜਿਹੜੀ ਉਹਨਾਂ ਨੇ ਗੱਲ ਕੀਤੀ ਹੈ Dallewal ਸਾਹਿਬ ਨੇ, ਸਿਆਸੀ ਮਰਡਰ ਜਿਹੜੀ ਉਹ ਕਹਿ ਰਹੇ ਕਿ ਸਿਆਸੀ ਹੱਤਿਆ ਤੁਸੀਂ ਨਾ ਕਰਾ ਦਿਓ, ਅਸਲ ਮਾਇਨੇ ਦੇ ਵਿੱਚ ਕਹਿਣਾ ਕੀ ਚਾਹੁੰਦੇ ਨੇ?
ਦੇਖੋ ਬਾਬਾ ਜੀ, ਥੋੜ੍ਹਾ ਉੱਧਰ ਹੋਇਓ, ਹੋਇਓ ਥੋੜ੍ਹਾ ਜਿਹਾ ਉੱਧਰ ਨੂੰ ਬਾਬਾ ਜੀ।
ਕਿਆ ਬਾਪੂ ਸੂਰਤ ਸਿੰਘ ਖਾਲਸਾ ਦੇ ਨਾਲ ਜੋ ਕੁਝ ਹੋਇਆ ਸੀ, ਉਹਨਾਂ ਨੂੰ ਸੇਮ ਉਹੀ ਖਤਰਾ ਆਪਣੇ ਤੇ ਨਜ਼ਰ ਆ ਰਿਹਾ ਕਿ ਹਾਂ ਕਿੱਦਾਂ ਵੀ ਕਿੱਥੇ ਸੂਰਤ ਸਿੰਘ ਖਾਲਸੇ ਵਾਲੀ ਸਾਡੇ ਨਾਲ ਨਾ ਹੋ ਜੇ?
ਹਾਂ, ਅਮਲ ਦੇ ਵਿੱਚ ਉਹਨਾਂ ਨੇ ਸਾਰੀਆਂ ਹੁਣ ਮੂਵਮੈਂਟਾਂ ਵੇਖੀਆਂ ਹੀ ਹੈ।
ਹੂੰ
ਬਾਬਾ ਸੂਰਤ ਸਿੰਘ ਨਾਲ ਜਿਹੜਾ ਜੋ ਕੁਝ ਹੋਇਆ ਉਹ ਵੀ ਉਹਨਾਂ ਨੇ ਵੇਖਿਆ ਹੀ ਹੈ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਆਪਦੀ ਦੇ ਇਤਿਹਾਸ ਦਾ ਆਪਦੀ ਜ਼ਿੰਦਗੀ ਦੇ ਵਿੱਚ 4-5 ਵਾਰੀ ਮੂਵਮੈਂਟਾਂ ਕਰ ਚੁੱਕੇ ਨੇ।
ਹੂੰ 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 ਹੂੰ
ਉਹ ਸਾਰਾ ਕੁਝ ਦੇਖ ਕੇ ਸਿਆਸੀ ਮੌਤ ਦਾ ਮਤਲਬ ਸਿਆਸੀ ਮਿਹਨਤ ਦਾ ਕਤਲ, ਉਹ ਨਾ ਤਾਂ ਮਰਨ 'ਚ ਨਾ ਜਿਉਣ 'ਚ।
ਹੂੰ ਬਿਲਕੁਲ।
ਲੋਕਾਂ ਨੂੰ ਤਾਂ ਦਿਸੂਗਾ ਵੀ Dallewal ਸਾਹਿਬ ਜਿਉਂਦਾ ਹੈ, ਟ੍ਰੀਟਮੈਂਟ ਚੱਲ ਰਹੀ ਹੈ, ਪਰ ਜਿਹੜੀ ਉਹਦੀ ਆਵਾਜ਼ ਆ ਉਹ ਦਬਾ ਲਈ ਹੈ, ਉਹ ਸਿਆਸੀ ਮੌਤ ਹੈ।
ਹੂੰ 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 ਹੂੰ
ਜਦੋਂ ਬੰਦੇ ਨੂੰ ਬੋਲਣ ਹੀ ਨਹੀਂ ਦੇਣਾ, ਸਿਰਫ ਲੋਕਾਂ 'ਚ ਤਾਂ ਇਹ ਸੁਨੇਹਾ ਦੇਣਾ ਵੀ ਨਹੀਂ ਜੀ ਉਹਦਾ ਤਾਂ ਟ੍ਰੀਟਮੈਂਟ ਹੋ ਰਹੀ ਹੈ, ਜਿਵੇਂ 4 ਦਿਨ ਆਪਣਾ ਲੁਧਿਆਣੇ ਰੱਖੇ ਹੀ ਆ ਸਰਕਾਰ ਨੇ, ਉਹ ਸਿਆਸੀ ਮੌਤ ਸੀ।
ਹੂੰ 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 ਹੂੰ
ਇੱਥੇ ਹੁਣ ਮਿਲਦੇ ਨੇ ਰੋਜ਼, ਲੋਕਾਂ ਦੀਆਂ ਭਾਵਨਾਵਾਂ ਨੂੰ ਜਾਣਦੇ ਨੇ।
ਹੂੰ ਹੂੰ
ਇਹ ਆ ਜਨਤਕ ਆਹ ਸ਼ਹੀਦੀ ਆ। ਜਿਹੜੇ ਬੰਦੇ ਕਹਿੰਦੇ ਨੇ ਵੀ ਸਾਡੇ ਦਾ ਇਤਿਹਾਸ 'ਚ ਨਹੀਂ ਲਿਖਿਆ, ਆ ਮਰਨਾ ਮਰਨਾ ਹੁੰਦਾ ਖੁਦਕਸ਼ੀ।
ਹੂੰ
ਤੁਸੀਂ ਆਪ ਭਾਰਾ ਜਾ ਕੇ ਗਲ 'ਚ ਰੱਸਾ ਪਾਓ, ਸਪਰੇਅ ਪੀਵੋ।
ਹੂੰ
ਇਹ ਤਾਂ ਇੱਕ ਸਰਕਾਰ ਨਾਲ ਲੜਾਈ ਹੈ, ਪੜਾਅ ਹੈ, ਪੜਾਅ ਦੇ ਵਿੱਚ ਲੈ ਕੇ ਆਏ ਆ।
ਹੂੰ ਹੂੰ
ਉਸ ਪੜਾਅ ਤੋਂ ਲੋਕਾਂ ਨੇ ਹਮਦਰਦੀ ਦਿੱਤੀ, ਇਸ ਕਰਕੇ ਦਿੱਤੀ। ਸਾਡੇ ਕਿਸਾਨ ਜਥੇਬੰਦੀਆਂ ਤੇ ਬੜੇ ਸਵਾਲ ਉੱਠਦੇ ਸੀ ਵੀ ਮਾੜੀ ਜਿਹੀ ਗੱਲ ਉਹਨੇ ਰੋਡ ਜਾਮ ਕਰ ਦਿਓ, ਕਿਸੇ ਦਾ ਘਿਰਾਓ ਕਰ ਦਿਓ ਜਾਂ ਕਿਸੇ ਪੁਤਲੇ ਫੂਕ ਤੇ।
ਹੂੰ ਹੂੰ ਹੂੰ
ਅਸੀਂ ਤਾਂ ਦੇਖੋ ਇਕੱਲਾ ਟਰੋਲੀ 'ਚ ਹੀ ਪਿਆ, ਨਾ Dallewal ਸਾਹਿਬ ਅੰਦਰ ਆਇਆ ਨਾ ਕੋਈ ਬੋਲਿਆ, ਸਿਰਫ ਉਹਦੀ ਆਵਾਜ਼।
ਹੂੰ
ਅਸੀਂ ਤਾਂ ਉਹਨਾਂ ਦੀ ਜਿਹੜੀ ਸਮਝ ਹੈ, ਸੋਚ ਹੈ, ਉਹੀ ਬਾਹਰ ਬੋਲ।
ਇੱਕ ਸੋਸ਼ਲ ਮੀਡੀਆ ਦਾ ਇੱਕ ਵਰਗ ਇਹੋ ਜਿਹਾ ਵੀ ਹੈ, ਇੱਕ ਪਾਰਟ ਇਹੋ ਜਿਹਾ ਵੀ ਹੈ ਜਿਹੜਾ ਕਹਿੰਦਾ 27 ਦਿਨ ਤੱਕ ਬੰਦਾ ਭੁੱਖਾ ਰਹਿ ਹੀ ਨਹੀਂ ਸਕਦਾ, ਕੁਝ ਨਾ ਕੁਝ ਤੇ ਅੰਦਰ ਖਾਤੇ ਕਹਿੰਦੇ ਚੱਲ ਰਿਹਾ ਹੋਊਗਾ।
ਵੇਖੋ, ਇਹ ਤਾਂ ਹੁਣ ਉਹਨਾਂ ਨੂੰ ਕਹਿਣਾ ਹੀ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਘਰੇ ਰਜਾਈ 'ਚ ਬਹਿ ਕੇ ਕੁਝ ਵੀ ਲਿਖਦੇ ਨੇ।
ਹੂੰ
ਪਰ ਜਿਹੜਾ ਤੁਸੀਂ ਗਰਾਊਂਡ ਲੈਵਲ ਤੇ ਇੱਥੋਂ ਦੇਖ ਰਹੇ ਹੋ ਨਾ, ਜਿਹੜਾ ਬੰਦਾ ਆ ਕੇ ਵੇਖ ਰਿਹਾ, ਉਹਨੂੰ ਪਤਾ ਵੀ ਕੁਝ ਖਾਧਾ ਕਿ ਨਹੀਂ ਖਾਧਾ, ਉਹ ਕਿਸ ਵਿਚਾਰਧਾਰਾ ਨਾਲ ਜੁੜਿਆ ਹੋਇਆ।
ਹੂੰ ਹੂੰ ਹੂੰ
ਠੀਕ ਹੈ, ਜਿਹੜਾ ਨੇ ਇਹੋ ਜਿਹੇ ਇੱਕ ਡੰਗ ਦੀ ਰੋਟੀ ਛੱਡ ਕੇ ਨਹੀਂ ਵੇਖੀ, ਉਹਨਾਂ ਨੂੰ ਤਾਂ 27 ਦਿਨ ਬਹੁਤ ਵੱਡੇ ਲੱਗਦੇ।
ਇੱਕ ਕੱਲ ਜਦੋਂ ਕਿਸਾਨ ਆਗੂਆਂ ਦੀ ਪੀਸੀ ਹੋਈ ਹੈ, ਤੁਸੀਂ ਵੀ ਉੱਥੇ ਮੌਜੂਦ ਸੀ, ਕਹਿੰਦੇ ਏਅਰ ਲਿਫਟ ਦਾ ਖਤਰਾ ਵੀ ਬਣਿਆ ਹੋਇਆ ਕਿ ਕਿੱਥੇ ਹਵਾਈ ਜਿਹੜਾ ਹੈਲੀਕਾਪਟਰ ਦਾ ਇਸਤੇਮਾਲ ਕਰਕੇ Dallewal ਸਾਹਿਬ ਨੂੰ ਇੱਥੋਂ ਚੱਕਿਆ ਨਾ ਜਾ ਸਕੇ। ਇਸ ਤਰ੍ਹਾਂ ਦੀ ਕੋਈ ਇਨਪੁਟ ਮਿਲੀ ਹੈ? ਔਰ ਕੱਲ ਜਿਹੜੀਆਂ ਗੱਲਾਂ ਆਈਆਂ ਵੀ ਰਾਤੀ ਦੋ ਸੰਦਿਗਧ ਵੀ ਇੱਥੇ ਫੜੇ ਗਏ ਵਲੰਟੀਅਰਾਂ ਦੀ ਤਰਫੋਂ, ਬਾਅਦ ਦੇ ਵਿੱਚ ਉਹ ਭੱਜ ਗਏ ਮੌਕੇ ਤੋਂ, ਕਿ ਕਿਆ ਸਰਕਾਰਾਂ ਦੀ ਤਰਫੋਂ ਇਸ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ ਘੁਸਪੈਠ ਕਰਾਉਣ ਦੀ ਵੀ ਕੋਸ਼ਿਸ਼ ਹੈ? ਔਰ ਏਅਰ ਲਿਫਟ ਵਾਲਾ ਕੀ ਮਸਲਾ ਹੈ?
ਦੇਖੋ, ਜਿਹੜੀ ਸਰਕਾਰ, ਇਹ ਤਾਂ ਮੰਨਣੇ ਪੈਣਾ ਵੀ ਸਰਕਾਰਾਂ ਤੇ ਸਰਕਾਰਾਂ ਹੀ ਆ, ਉਹ ਐ ਮੂਵਮੈਂਟ ਨੂੰ ਅੱਖਾਂ ਮੀਚ ਕੇ ਵੇਖ ਲੈਣ, ਇਹ ਤਾਂ ਨਹੀਂ ਸਰਕਾਰ ਚੱਲਦੀ। ਸਰਕਾਰ ਕੁਛ ਕਰੇ ਨਾ, ਇਹ ਸਾਰੇ ਢੰਗ ਤਰੀਕੇ ਉਹਨਾਂ ਦੇ ਹੈਗੇ। ਇਦੋਂ 10 ਦਿਨ ਪਹਿਲਾਂ ਦੀ ਗੱਲ ਸੀ ਵੀ ਉੱਥੇ ਖਨੌਰੀ ਬਣਨਾ ਸ਼ੁਰੂ ਹੋ ਗਿਆ। ਅਸੀਂ ਉਦੋਂ ਸੋਚਿਆ ਵੀ ਜਾਂ ਮੁੱਖ ਮੰਤਰੀ ਆ ਰਿਹਾ ਜਾਂ ਕੁਛ ਇਹ ਰਿਹਾ। ਉਸ ਤੋਂ ਬਾਅਦ ਉਹ 5 ਦਿਨ ਗਾਇਬ ਕਰਤੀ ਗੱਲ। ਫਿਰ ਇਹਨਾਂ ਨੇ ਜਿਹੜਾ ਆਪਣਾ ਰੋਡ ਆਹ ਗਟਕਾ ਰੋਡ ਹੈ, ਭਾਰਤਮਾਲਾ ਕਹਿ ਦਿੰਦੇ ਆ, ਉਹ ਬੰਦ ਕਰਨਾ ਸ਼ੁਰੂ ਕੀਤਾ, ਉਹਦੀਆਂ ਮਿੱਟੀ ਸਿੱਟਣੀ ਸ਼ੁਰੂ ਕੀਤੀ। ਇੱਧਰ ਹਰਿਆਣੇ ਦੇ ਵਿੱਚ ਜਿਹੜੇ ਆਪਣੇ ਠੇਕੇ ਸੀ ਉਹਨੂੰ ਹਟਾ ਕੇ ਉੱਥੇ ਫੋਰਸ ਖੜਾਈ, ਤਾਂ ਇੱਧਰ ਟੈਂਪਰੇਚਰ ਆਪਣੇ ਨਹਿਰ ਦੇ ਨਾਲ ਫੋਰਸ ਵਧਾਈ। ਤਾਂ ਉਹਦੇ ਵਿੱਚੋਂ ਜਿਹੜੀ ਇਹਨਾਂ ਨੇ ਪਰਸੋਂ ਉਹਦੀ ਸਫਾਈ ਕਰਨਾ, ਤਾਂ ਨਾਲ ਇਹ ਵੀ ਗੱਲ ਕੀਤੀ, ਪ੍ਰਚਾਰ ਛੱਡਿਆ ਗਿਆ ਵੀ ਇਹ ਤਾਂ ਜਹਾਜ਼ ਤੇ ਆਉਣਗੇ, ਕਮਾਂਡੋ ਉਤਾਰੇ ਜਾਣਗੇ, ਕਮਾਂਡੋ Dallewal ਸਾਹਿਬ ਨੂੰ ਤਾਹਾਂ ਚਾਹੀਦਾ। ਉਹਦੇ ਵਿੱਚੋਂ ਜਿਹੜਾ ਮੈਂ ਹੀ ਜ਼ਿਕਰ ਕੀਤਾ ਬਈ ਇਹ ਕਿਸੇ ਵੇਲੇ ਵੀ ਇਹੋ ਜਿਹੇ ਹਮਲਾ ਇਹ ਵੇਖ ਰਹੇ ਨੇ ਪ੍ਰਚਾਰ ਕਰਕੇ ਵੀ ਕਿਸਾਨਾਂ 'ਚ ਕੋਈ ਭੱਜੜ ਦੌੜ ਹੈ ਜਾਂ ਇਮਾਨਦਾਰੀ ਦੇ ਨਾਲ ਜਿਹੜਾ ਪ੍ਰੋਗਰਾਮ ਦਿੱਤਾ ਹੈ ਉਹ ਤੋਂ ਤਿਲਕਦੇ ਤਾਂ ਨਹੀਂ। ਜਿਹੜੀ ਤੁਸੀਂ ਗੱਲ ਕੀਤੀ ਸੀ ਰਾਤ ਵੀ ਦੋ ਫੜਨੇ ਚਾਰ ਕਰਨੇ,
ਟੈਂਪਰ ਚੈੱਕ ਕਰ ਰਹੇ ਨੇ।
ਉਹ ਜਿਵੇਂ ਕਹਾਵਤ ਆ ਪੰਜਾਬੀ ਦੇ ਵਿੱਚ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਇਹਨਾਂ ਨੂੰ ਦਮੋਂ ਕੱਢ ਲਈਏ, ਜਿੱਦੇ ਆਉਣਾ ਉਹਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ, ਯਾਰ ਇਹ ਤਾਂ ਰੋਜ਼ ਹੀ ਕਹਿੰਦੇ ਨੇ। ਅਸੀਂ ਪਰ ਰੋਜ਼ ਦੀ ਰੋਜ਼ ਸਾਡੀ ਜਿਹੜੀ ਮੀਟਿੰਗ ਹੁੰਦੀ ਹੈ ਗਰਾਊਂਡ ਲੈਵਲ ਤੇ, ਵੀ ਇਸ ਗੱਲਾਂ ਦੇ ਭੜਕਾ ਚ ਨਹੀਂ ਹੋਣਾ, ਜਿੱਥੇ ਤੁਹਾਡੀ ਡਿਊਟੀ ਲੱਗੀ ਉੱਥੇ ਹੀ ਰਹਿਣਾ, ਤੁਸੀਂ ਉੱਥੇ ਨਜਿੱਠਣਾ, ਇੱਧਰ ਕੁਝ ਵੀ ਹੋਈ ਜਾਵੇ ਜਿਹੜੇ ਇੱਧਰ ਡਿਊਟੀ ਆ ਉਹ ਨਜਿੱਠਣਗੇ। ਤਾਂ ਇਹ ਨਾ ਕਹਾਵਤ ਬਣਾ ਦਿਓ ਵੀ ਨਹੀਂ ਜੀ ਕੱਲ ਵੀ ਰਾਤ ਬਹੁਤ ਪਹਿਰਾ ਸਖਤ ਲਾਇਆ, ਯਾਰ ਕੋਈ ਆਇਆ ਤਾਂ ਹੈ ਨਹੀਂ, ਅੱਜ ਕਿਹਨੇ ਆਉਣਾ, ਪਰ ਇਸ ਪੜਾਅ ਦੇ ਵਿੱਚੋਂ ਏਜੰਸੀਆਂ ਇੰਨੇ ਨਹੀਂ ਕਰਦੀਆਂ, ਏਜੰਸੀਆਂ ਸਾਡੇ ਵਿੱਚ ਨੇ, ਏਜੰਸੀਆਂ ਦੀ ਪਛਾਣ ਨਹੀਂ ਕੀਤੀ, ਸਾਨੂੰ ਹਮਦਰਦੀ ਆ ਜਾਂਦੀ ਹੈ, ਯਾਰ ਮੈਂ ਤਾਂ ਫਲਾਣੇ ਜ਼ਿਲ੍ਹੇ ਦਾ, ਮੈਂ ਫਲਾਨੀ ਯੂਨੀਅਨ ਵਾਲਾ, ਇਹ ਸਾਰਾ ਪੇਸ਼ ਉਹਨਾਂ ਨੂੰ ਪਤਾ ਹੈ।
ਅੱਜ ਕਿਹਨੇ ਆਉਣਾ। ਯਾਨੀ ਸਪਸ਼ਟ ਹੈ, ਚੱਕਣ ਨਹੀਂ ਦੇਣਾ।
ਦੇਖੋ ਸਪਸ਼ਟ ਕੀ ਹੈ, ਸਪਸ਼ਟ ਮਨ ਬਣਾ ਚੁੱਕਾ, ਸਾਨੂੰ ਮਾਰ ਕੇ, ਸਾਡੀਆਂ ਲੱਤਾਂ ਬਾਹਾਂ ਤੋੜ ਕੇ, ਜੋ ਸਖਤੀ ਵਰਤ ਕੇ ਉਹ ਕਰ ਲੇ, ਫਿਰ Dallewal ਸਾਹਿਬ ਨੂੰ ਲੈ ਜੇ 10,000 ਨੂੰ 5,000 ਨੂੰ ਕੁੱਟ ਕੇ ਤਾਂ ਫਿਰ ਲੋਕਾਂ ਨੇ ਵੀ ਦੇਖਣਾ ਨਾ ਹੁਣ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ।
ਹੂੰ ਹੂੰ
ਪਰ ਅਸੀਂ ਇਹ ਨਹੀਂ ਕਿ ਆਰਾਮ ਨਾਲ ਸ਼ਾਂਤਮਈ ਦੇ ਨਾਲ ਆ ਕੇ ਸਾਨੂੰ ਫੋਰਸ ਉਠਾ ਕੇ ਲੈ ਜੂਗੀ, ਇਹ ਨਹੀਂ।
ਹੂੰ ਹੂੰ ਬਿਲਕੁਲ, ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਅਗਰ ਅੰਦੋਲਨ ਖਤਮ ਕਰਾਉਣਾ ਹੈ ਤੇ ਫਿਰ ਮੰਗਾਂ ਮੰਨਣੀਆਂ ਪੈਣੀਆਂ ਨੇ। ਜ਼ੋਰ ਜ਼ਬਰਦਸਤੀ ਦੇ ਨਾਲ ਅੰਦੋਲਨ ਖਤਮ ਨਹੀਂ ਹੋਣੇ, ਬਲਕਿ ਹੋਰ ਮਜ਼ਬੂਤ ਹੁੰਦੇ ਹੋਏ ਨਜ਼ਰ ਆਣਗੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਸੰਕੇਤ ਦੇ ਦਿੱਤੇ ਨੇ ਕਿਸਾਨ ਆਗੂਆਂ ਨੂੰ। ਲਗਾਤਾਰ ਅੰਦੋਲਨ ਵੱਧਦਾ ਹੋਇਆ ਨਜ਼ਰ ਆ ਰਿਹਾ। ਵੇਖਣ ਵਾਲੀ ਗੱਲ ਰਹੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਅੰਦੋਲਨ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਖਨੌਰੀ ਮੋਰਚਾ।